ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਸੱਤ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੱਚੀ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। ਰਾਤ ਦੇ ਲਗਭਗ ਅੱਠ ਵੱਜਣ ਵਾਲੇ ਨੇ ਜੀ ਔਰ ਅਠਾਰਾਂ ਮਾਰਚ ਦੀ ਰਾਤ ਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਦਿਨ ਅੱਜ ਲਗਭਗ ਸਾਰੇ ਪੰਜਾਬ ਦੇ ਵਿੱਚ ਗਰਮ ਰਿਹਾ। ਪਿਛਲੇ ਦਿਨਾਂ ਦੇ ਮੁਕਾਬਲੇ ਅੱਜ ਟੈਂਪਰੇਚਰ ਵੀ ਜਿਹੜੇ ਆ ਤਾਂਹ ਨੂੰ ਗਏ ਨੇ, ਕਿਉਂਕਿ ਜਿਹੜਾ ਸਿਸਟਮ ਪਿੱਛੇ ਲੰਘਿਆ ਸੀ ਉਹਦੇ ਸਦਕਾ ਟੈਂਪਰੇਚਰ ਹੇਠਾਂ ਆਏ ਸੀ ਛੱਬੀ, ਸਤਾਈ, ਅਠਾਈ ਦੇ ਆਸ-ਪਾਸ। ਅੱਜ ਉਹਨਾਂ ਦੇ ਵਿੱਚ ਫਿਰ ਤੋਂ ਵਾਧਾ ਦਰਜ ਹੋਇਆ ਜੀ, ਇੱਕ ਦੋ ਡਿਗਰੀ ਦਾ ਇਜ਼ਾਫਾ ਹੋਇਆ। ਜੇਕਰ ਆਪਾਂ ਮੈਕਸੀਮਮ ਟੈਂਪਰੇਚਰ ਦੇਖੀਏ, ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕੀਏ ਤੇ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਪੰਜਾਬ ਦਾ ਰਿਹਾ, ਜਿੱਥੇ ਤੀਹ ਦਸ਼ਮਲਵ ਨੌਂ ਡਿਗਰੀ ਟੈਂਪਰੇਚਰ ਦਰਜ ਹੋਏ ਨੇ। ਫਰੀਦਾਬਾਦ ਹਰਿਆਣਾ ਦੇ ਵਿੱਚ ਸਭ ਤੋਂ ਤਗੜਾ, ਸਭ ਤੋਂ ਜ਼ਿਆਦਾ ਟੈਂਪਰੇਚਰ ਵਾਲਾ ਜ਼ਿਲ੍ਹਾ ਰਿਹਾ, ਜਿੱਥੇ ਇਕੱਤੀ ਦਸ਼ਮਲਵ ਦੋ ਡਿਗਰੀ ਟੈਂਪਰੇਚਰ ਦਰਜ ਹੋਏ ਨੇ। ਇਹਨਾਂ ਦੇ ਵਿੱਚ ਵਾਧਾ ਹੋਰ ਹੋਏਗਾ। ਆਉਂਦੇ ਦੋ ਦਿਨਾਂ ਤੱਕ ਜਾਂ ਤਿੰਨ ਦਿਨਾਂ ਤੱਕ ਇਹ ਟੈਂਪਰੇਚਰ ਹੈ ਜਿਹੜੇ ਪੰਜਾਬ ਦੇ ਚੌਂਤੀ ਪੈਂਤੀ ਤੱਕ ਜਾ ਸਕਦੇ ਨੇ, ਮਾਰਚ ਦੇ ਕਹਿ ਲਈਏ ਕਿ ਅਠਾਈ, ਉਨੱਤੀ, ਤੀਹ, ਇਕੱਤੀ ਤਰੀਕ ਤੱਕ ਆਉਂਦੇ ਆਉਂਦੇ, ਅਤੇ ਹਰਿਆਣਾ ਦੇ ਵਿੱਚ ਵੀ ਜਿਹੜਾ ਮੈਕਸੀਮਮ ਵਾਧਾ ਟੈਂਪਰੇਚਰ ਦੇ ਵਿੱਚ ਹੋ ਸਕਦਾ ਜੀ। ਅੱਜ ਰਾਤ ਦੀ ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ, ਬੱਦਲਵਾਈ ਵਾਲਾ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ। ਇਹਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਵੀ ਦਿੰਦੇ ਆ ਰਹੇ ਹਾਂ। ਉੱਨੀ ਵੀਹ ਤਰੀਕ ਨੂੰ ਇਹ ਸਿਸਟਮ ਪੰਜਾਬ ਦੇ ਉੱਪਰ ਦੀ ਲੰਘਣਾ, ਹਰਿਆਣਾ ਰਾਜਸਥਾਨ ਦੇ ਉੱਪਰ ਦੀ। ਮੀਂਹ ਦੇ ਕੋਈ ਆਸਾਰ ਨਹੀਂ ਹੈ, ਕੁਛ ਕੁ ਥਾਵਾਂ 'ਤੇ ਹੋ ਸਕਦਾ ਹੈ ਕਿ ਹਲਕੀ ਕਣੀਆਂ ਜਿਹੀ ਸਿੱਟ ਜੇ ਇਹ ਸਿਸਟਮ, ਉੱਪਰਲੇ ਪੱਧਰ 'ਤੇ ਬੱਦਲਵਾਈ ਗੁਜ਼ਰਨੀ ਹੈ। ਅੱਜ ਰਾਤ ਤੋਂ ਇਹ ਬੱਦਲਵਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਬਾਰਡਰ ਏਰੀਆ ਦੇ ਵਿੱਚ ਇਹ ਸਿਸਟਮ ਇਸ ਵੇਲੇ ਐਂਟਰ ਕਰ ਰਿਹਾ। ਰਾਤ ਦੇ ਅੱਠ ਵਜੇ ਦੀ ਰਿਪੋਰਟ ਤੁਹਾਨੂੰ ਦੇ ਰਹੇ ਹਾਂ। ਕੱਲ੍ਹ ਬੱਦਲਵਾਈ ਇਹ ਪੰਜਾਬ ਦੇ ਉੱਪਰ ਦੀ ਲੰਘ ਸਕਦੀ ਹੈ, ਉੱਪਰਲੇ ਪੱਧਰ 'ਤੇ ਅਤੇ ਹਰਿਆਣਾ ਅਤੇ ਰਾਜਸਥਾਨ 'ਤੇ। ਅੱਜ ਦੀ ਰਾਤ ਜਿਹੜੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਹੋਰ ਨਿੱਘੀ ਹੋ ਸਕਦੀ ਹੈ, ਕਿਉਂਕਿ ਬੱਦਲਵਾਈ ਉੱਪਰ ਦੀ ਲੰਘਣੀ ਹੈ, ਜਿਹਦੇ ਨਾਲ ਹੀਟ ਬਣਨੀ ਹੈ। ਹੀਟ ਬਣਨ ਕਰਕੇ ਟੈਂਪਰੇਚਰ ਹੈ ਜਿਹੜੇ ਤਾਂਹ ਨੂੰ ਜਾ ਸਕਦੇ ਨੇ। ਸੋ ਅੱਜ ਰਾਤ ਜਿਹੜਾ ਟੈਂਪਰੇਚਰ ਹੈ ਉਹ ਇੱਕ ਦੋ ਡਿਗਰੀ ਜਿਹੜੇ ਆ ਵੱਧ ਹੀ ਰਹਿਣਗੇ ਬੀਤੀਆਂ ਰਾਤਾਂ ਦੇ ਮੁਕਾਬਲੇ। ਜੇਕਰ ਆਉਂਦੇ ਦਿਨਾਂ ਦੀ ਆਪਾਂ ਮੌਸਮ 'ਤੇ ਆਈਏ, ਇਹ ਸਿਸਟਮ ਕੱਲ੍ਹ ਹੋ ਸਕਦਾ ਉੱਨੀ ਤਰੀਕ ਨੂੰ ਔਰ ਵੀਹ ਤਰੀਕ ਦੀ ਕਹਿ ਲਈਏ ਸਵੇਰ ਜਾਂ ਦੁਪਹਿਰ ਤੱਕ ਉੱਪਰ ਦੀ ਲੰਘ ਸਕਦਾ, ਅਤੇ ਇਸ ਤੋਂ ਬਾਅਦ ਜਿਹੜੇ ਦਿਨ ਹੋਣਗੇ ਇੱਕੀ, ਬਾਈ, ਤੇਈ, ਚੌਵੀ, ਪੱਚੀ ਤਰੀਕ ਤੱਕ ਆਪਾਂ ਮੋਟੇ ਤੌਰ 'ਤੇ ਜੇਕਰ ਅੰਦਾਜ਼ਾ ਲਾ ਲਈਏ ਤਾਂ ਕੋਈ ਵੱਡਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਮੌਸਮ ਮੀਂਹ ਵਾਲੇ ਪੱਖੋਂ ਲਗਭਗ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। ਇੱਕ ਸਿਸਟਮ ਜ਼ਰੂਰ ਆ ਰਿਹਾ ਸਤਾਈ ਅਠਾਈ ਦੇ ਆਸ-ਪਾਸ, ਛੱਬੀ, ਸਤਾਈ, ਅਠਾਈ ਇਹਨਾਂ ਦਿਨਾਂ ਦੇ ਆਸ-ਪਾਸ, ਅਤੇ ਉਹ ਵੀ ਹਲਕਾ ਹੀ ਸਿਸਟਮ ਹੈ। ਬਾਕੀ ਤੁਹਾਨੂੰ ਮੌਕੇ 'ਤੇ ਅਪਡੇਟ ਉਹਦੀ ਦੇ ਦਿਆਂਗੇ। ਫਿਲਹਾਲ ਮੌਸਮ ਖੁਸ਼ਕ ਅਤੇ ਗਰਮ ਰਹਿਣ ਵਾਲਾ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਪਾਰਾ ਹੋਰ ਚੜ੍ਹੇਗਾ ਅਤੇ ਗਰਮੀ ਜਿਹੜੀ ਆ ਅਗੇਤੀ ਗਰਮੀ ਸਤਾ ਰਹੀ ਹੈ, ਅਤੇ ਦੁਪਹਿਰ ਵੇਲੇ ਕਾਫੀ ਖੇਤਰ ਹੈ ਜਿਹੜੇ ਕਾਫੀ ਖੇਤਰਾਂ ਦੇ ਵਿੱਚ ਗਰਮੀ ਜਿਹੜੀ ਆ ਮਹਿਸੂਸ ਹੋ ਰਹੀ ਹੈ। ਇਸ ਲਈ ਹੁਣ ਆਉਂਦੇ ਦਿਨਾਂ ਦੇ ਦੌਰਾਨ ਹੀਟ ਵੇਵ ਦੇ ਅਲਰਟ ਜਿਹੜੇ ਆ ਮੌਸਮ ਵਿਭਾਗ ਜਾਰੀ ਕਰ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੀ। ਫਿਲਹਾਲ ਹਾਲੇ ਤੱਕ ਕੋਈ ਅਲਰਟ ਨਹੀਂ ਹੈ, ਪਰ ਜਿਉਂ ਜਿਉਂ ਹੁਣ ਟੈਂਪਰੇਚਰ ਤਾਂਹ ਨੂੰ ਚੜ੍ਹਨੇ ਆ ਅਤੇ ਆਉਂਦੇ ਦਿਨਾਂ ਤੱਕ ਗਰਮੀ ਦੇ ਵਿੱਚ ਹੋਰ ਵਾਧਾ ਜਿਹੜਾ ਆ ਦਰਜ ਹੋਵੇਗਾ ਜੀ। ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।